ਫਰੀਦਕੋਟ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਵੀ ਵੇਖਦੇ ਹੋਵੋਗੇ ਸੋਸ਼ਲ ਮੀਡੀਆ ਉੱਤੇ, ਹਰ ਇੱਕ ਗੱਲ ਸੀ ਕਿ ਇਹ ਸੋਚ ਆ ਭਾਈ ਬੇਅੰਤ ਸਿੰਘ ਦੀ ਜਿੱਤਣੀ ਚਾਹੀਦੀ ਹੈ। ਕੀ ਲੱਗਦਾ ਤੁਹਾਨੂੰ ਉਸ ਸੀਟ ਬਾਰੇ, ਕਿਵੇਂ ਵੇਖਦੇ ਸੀ ਤੁਸੀਂ ਉਹਨਾਂ ਦਿਨਾਂ ਦੇ ਵਿੱਚ?
ਹਾਂਜੀ। ਉੱਥੇ ਸ- ਮਤਲਬ ਲੋਕਾਂ ਨੂੰ ਸਰਬਜੀਤ ਸਿੰਘ ਬਾਰੇ ਇੰਨਾ ਨਹੀਂ ਪਤਾ ਸੀਗਾ। ਉਹਨਾਂ ਨੇ ਸਰਬਜੀਤ ਸਿੰਘ ਨੂੰ ਜਿਤਾਇਆ ਕਿਉਂਕਿ ਉਹ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇ- ਬੇਟੇ ਸੀਗੇ।
ਬੇਅੰਤ ਸਿੰਘ ਦਾ ਬੇਟੇ
ਉਹ ਸੋਚ ਨੂੰ ਜਿਤਾਇਆ, ਸ਼ਹੀਦ ਭਾਈ ਬੇਅੰਤ ਸਿੰਘ ਨੂੰ ਜਿਤਾਇਆ। ਉਹ ਐਕਚੁਅਲ ਜਿੱਤ ਜਿੱਤ ਸ਼ਹੀਦ ਭਾਈ ਬੇਅੰਤ ਸਿੰਘ ਦੀ ਹੈਗੀ ਹੈ।
ਫਰੀਦਕੋਟ 'ਚ ਤੁਹਾਨੂੰ ਲੱਗਦਾ ਕਿ ਤੁਹਾਡੇ ਪਾਪਾ ਜਿੱਤੇ, ਇਹੋ ਕਹਿ ਸਕਦੇ ਹਾਂ?
ਹਾਂਜੀ, ਹਾਂਜੀ।
ਜੇ ਬੀਬੀ ਬਿਮਲ ਕੌਰ ਖਾਲਸਾ ਤੋਂ ਬਾਅਦ ਦੀ ਗੱਲ ਕਰਦੇ ਹਾਂ, ਹਾਂ ਜਿੱਤ ਭਾਈ ਸਰਬਜੀਤ ਸਿੰਘ ਦੀ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਤੁਹਾਡੇ ਪਰਿਵਾਰਕ ਜਿੱਤ ਆ ਜਿਹਦੀ ਤੁਸੀਂ ਧੰਨਵਾਦ ਵੀ ਕੀਤਾ ਤੇ ਵਧਾਈ ਵੀ ਦਿੱਤੀ ਆ, ਪਰਿਵਾਰ ਦੀ ਜਿੱਤ ਸੀ। ਤੁਹਾਨੂੰ ਲੱਗਦਾ ਕਿ ਉੱਥੇ ਸੋਚ ਭਾਈ ਬੇਅੰਤ ਸਿੰਘ ਦੀ ਜਿੱਤੀ ਆ?
ਹਾਂਜੀ, ਸ਼ਹੀਦ ਭਾਈ ਬੇਅੰਤ ਸਿੰਘ ਦੀ ਸੋਚ ਹੈ। ਤਾਂ ਹੀ ਉਸ ਸੋਚ ਕਰਕੇ ਮੈਂ ਦੁਬਾਰਾ ਆ- ਮਤਲਬ ਮੈਂ ਆਈ ਹਾਂ ਇਸ ਇਸ ਪਾਸੇ, ਤਾਂ ਕਿ ਉਹ ਸੋਚ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ, ਬੱਚਿਆਂ ਨੂੰ ਥੋੜੀ ਹੋਰ ਅਵੇਅਰਨੈਸ ਕਰ ਸਕੀਏ। ਆਪਾਂ ਕੋਸ਼ਿਸ਼ ਕਰੀਏ ਕਿ ਸਾਡਾ ਪੰਥ ਇਕਜੁੱਟ ਹੋਵੇ, ਇੱਕ ਝੰਡੇ ਥੱਲੇ ਇਕੱਠਾ ਹੋਵੇ, ਤਾਂ ਕਿ ਕੋਈ ਪ੍ਰੋਪਰ ਕੋਈ ਮਿਸ਼ਨ। ਐਦਾਂ ਆਪਾਂ ਖਿਰਲੂ ਖਿਰਲੂ ਕੇ ਚੱਲਾਂਗੇ ਤਾਂ ਕੁਝ ਨਹੀਂ ਬਣਨਾ ਹੈਗਾ।
ਖਿਲਰੇ ਹੋਏ ਆ,
ਉਹ ਸਰਕਾਰਾਂ ਨੂੰ ਹੀ, ਜਿਹੜੇ ਸਮੇਂ ਦੇ ਸਰਕਾਰਾਂ, ਉਹ ਹੀ ਉਹਦਾ ਫਾਇਦਾ ਲੈ ਜਾਂਦੀਆਂ ਨੇ, ਹਨਾ। ਮੈਂ ਚਾਹੁੰਦੀ ਹਾਂ ਸਾਰੇ ਇਕੱਠੇ ਹੋਣ ਤਾਂ ਕਿ ਆਪਾਂ ਕੁਝ ਕਰ ਸਕੀਏ ਆਪਣੇ ਬੱਚਿਆਂ ਲਈ, ਪੰਜਾਬ ਲਈ।
ਪੰਥ ਇਕੱਠਾ ਕਰਨਾ ਬੜਾ ਔਖਾ ਜਿਹਾ ਨਹੀਂ ਹੋ ਗਿਆ ਵੈਸੇ? ਲੱਗਦਾ ਨਹੀਂ ਕਿ ਵੰਡੀਆਂ ਜ਼ਿਆਦੀਆਂ ਹੋ ਗਈਆਂ?
ਹੋਇਆ ਹਾਂ, ਨਹੀਂ, ਧੜੇ ਜ਼ਿਆਦਾ ਬਣ ਗਈਆਂ ਨੇ।
ਧੜੇ ਜ਼ਿਆਦੇ ਬਣ ਗਏ ਆ, ਪਾਰਟੀਆਂ ਵੀ ਜ਼ਿਆਦੀਆਂ ਬਣ ਗਈਆਂ।
ਹੈ ਤਾਂ ਔਖਾ ਹੀ ਹੈਗਾ, ਪਰ ਚਲੋ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਾਂਗੀ।
ਚਲੋ ਤੁਹਾਡੀ ਸੋਚ ਨੂੰ ਵੀ ਸਲਾਮ ਆ। ਕੋਸ਼ਿਸ਼ ਇਹ ਹੋਵੇ ਜੀ ਜਿਹੜੀ ਪੰਥ ਨੂੰ ਇਕੱਠੇ ਕਰਨ ਦੀ ਹਰ ਕੋਸ਼ਿਸ਼ ਨੂੰ ਸਲਾਮ ਆ ਵੈਸੇ, ਤੇ ਪੰਥ ਇਕੱਠਾ ਹੋਣਾ ਵੀ ਚਾਹੀਦਾ। ਅ, ਪਿੱਛੇ ਮਿਸਲ ਕਾਲ ਦਾ ਜ਼ਿਕਰ ਕਰਦੇ ਹੁੰਦੇ ਆਪਾਂ ਨਾ, ਮਿਸਲ ਕਾਲ ਵੇਲੇ ਕਹਿੰਦੇ ਕਿ ਮਿਸਲਾਂ ਬਹੁਤ ਹੁੰਦੀਆਂ ਸੀ, ਹਨਾ। ਬੇਸ਼ੱਕ ਉਹ ਮਿਸਲਾਂ ਜਦੋਂ ਦੁਸ਼ਮਣ ਦੇ ਨਾਲ ਲੜਾਈ ਹੁੰਦੀ ਸੀ ਨਾ, ਉਹ ਮਿਸਲਾਂ ਇਕੱਠੀਆਂ ਲੜਦੀਆਂ ਹੁੰਦੀਆਂ ਸੀ, ਹਨਾ। ਅੱਜ ਸਾਡੀਆਂ ਮਿਸਲਾਂ ਵੱਖੋ ਵੱਖਰੀਆਂ ਹੋ ਗਈਆਂ। ਸ਼ਾਇਦ ਉਹ ਲੜਾਈ ਜਿਹੜੀ ਇੱਕ ਪਾਸੜ ਵੀ ਨਾ, ਉਹ ਵੀ ਨਹੀਂ ਬਣਦੀ। ਅਸੀਂ ਵੱਖੋ ਵੱਖਰੀ ਲੜਾਈ ਲੜਨੀ ਚਾਹੁੰਦੇ ਆ, ਉਹ ਆਪਣੇ ਢਿੱਡਾਂ ਦੀ ਲੜਾਈ ਬਣ ਗਈ ਹੈ ਲੱਗਦੀ, ਇਦਾਂ ਹੀ ਲੱਗਾ।
ਹਾਂਜੀ ਹਾਂਜੀ ਸਾਰੇ ਆਪਣੇ ਸੈਲਫ ਇੰਟਰਸਟ ਲਈ ਲੜ ਲੜ ਰਹੇ, ਸਾਰੇ ਆਪਣੇ ਹੀ ਜੇਬਾਂ ਭਰਨ ਦਾ ਸੋਚ ਰਹੇ ਹੈਗੇ ਨੇ, ਹਨਾ। ਤੇ ਆਪਣੇ ਮਤਲਬ ਪੰਜਾਬ ਲਈ ਜਾਂ ਪੰਥ ਲਈ ਤਾਂ ਕੋਈ ਸੋਚ ਹੀ ਨਹੀਂ ਪਾ
ਅੰਮ੍ਰਿਤ ਕੌਰ ਕੀ ਸੋਚੂਗੀ ਜੇ ਮੰਨ ਲਓ ਤੁਹਾਨੂੰ ਕੁਰਸੀ ਮਿਲ ਜਾਂਦੀ ਹੈ ਕੱਲ ਨੂੰ? ਚਲੋ ਆਉਣ ਵਾਲੇ ਸਮੇਂ 'ਚ ਵੀਹ ਸੌ ਸਤਾਈ ਦੀ ਇਲੈਕਸ਼ਨ ਆਉਂਦੀ ਆ, ਆਪਾਂ ਇੱਕ ਵਾਰੀ ਮੰਨ ਲੈਂਦੇ ਕਿ ਤੁਹਾਨੂੰ ਇਹ ਹਲਕੇ ਤੋਂ ਐਮਐਲਏ ਬਣਾ ਦਿੱਤਾ ਜਾਂਦਾ, ਤੇ ਅੰਮ੍ਰਿਤ ਕੌਰ ਕੀ ਕਰ ਸਕਦੀ ਫਿਰ ਪੰਜਾਬ ਵਾਸਤੇ?
ਹਾਂਜੀ, ਜਿਵੇਂ ਤੁਹਾਨੂੰ ਦੱਸਿਆ, ਪੰਜਾਬ ਦੇ ਮਸਲੇ ਹੈਗੇ ਨੇ, ਚੰਡੀਗੜ੍ਹ ਦਾ ਮਸਲਾ ਹੋ ਗਿਆ, ਹਨਾ, ਪਾਣੀ ਦਾ, ਨੌਜਵਾਨੀ ਜਿਹੜੇ ਬੱਚੇ ਨਸ਼ਿਆਂ 'ਚ ਇੰਨੇ ਹੈਗੇ ਨੇ, ਹਨਾ, ਤੇ ਆਪਣੇ ਬੰਦੀ ਸਿੰਘਾਂ ਦਾ ਹੋ ਗਿਆ, ਤੇ ਕਿਸਾਨੀ ਜਿਹੜਾ ਕਿਸਾਨ ਨੇ ਟਾਈਮ, ਹਾਂਜੀ, ਹਨਾ।
ਨੌਜਵਾਨ ਦੀ ਆਵਾਜ਼ ਚੁੱਕੋਗੇ?
ਮੈਂ ਕੁਛ ਮੈਂ ਇਹਨਾਂ ਲਈ ਲੜਾਂਗੀ, ਇਹਨਾਂ ਦੇ ਲਈ, ਹਨਾ, ਕੋਸ਼ਿਸ਼।
ਸਰਗਰਮ ਸਿਆਸਤ ਵਾਲੇ ਪਾਸੇ ਧਿਆਨ ਹੈਗਾ ਹੁਣ ਕੀ ਆਉਣਾ ਵਾ ਸਿਆ- ਸਿਆਸਤ ਵਾਲੇ ਪਾਸੇ, ਕਿ ਅਜੇ ਸਮਾਂ ਨਿਰਧਾਰਤ ਹੋਊਗਾ, ਸਮਾਂ ਸੋਚੂਗਾ ਜੇ?
ਦੇਖੋ ਜੀ, ਕਿੱਦਾਂ ਦਾ ਟਾਈਮ ਆਂਦਾ ਹੈ, ਕੀ ਹੁੰਦਾ ਹੈ, ਕਿੱਦਾਂ, ਹਨਾ, ਮੈਨੂੰ
ਕਿਉਂਕਿ ਵੀਹ ਸੌ ਸਤਾਈ ਅਜੇ ਟਾਈਮ ਹੈਗਾ ਵੈਸੇ ਵੀਹ ਸੌ ਸਤਾਈ। ਮੈਂ ਪੁੱਛਣਾ ਚਾਹੁੰਦਾ ਕਿ ਇਹ ਜਿਹੜੀ ਅੱਜ ਦੀ ਸਰਗਰਮੀ ਆ, ਇਹ ਵੀਹ ਸੌ ਸਤਾਈ ਦੀ ਇਲੈਕਸ਼ਨ ਵਾਲੇ ਪਾਸੇ ਹੀ ਆ? ਥੋੜਾ ਇਹਦਾ ਜ਼ਿਕਰ ਕਰ ਦਿਓ ਕਿ ਅਜੇ ਸੋਚਣ ਵਾਸਤੇ ਸਮਾਂ ਚਾਹੀਦਾ, ਕੀ ਲੱਗਦਾ ਤੁਹਾਨੂੰ?
ਨਹੀਂ, ਹਲੇ ਤਾਂ ਮੈਂ ਸੋਚਾਂਗੀ। ਬਾਕੀ ਜਿੱਦਾਂ ਮੈਨੂੰ ਜਿਵੇਂ ਮੈਨੂੰ ਸੰਗਤਾਂ ਕਹਿਣਗੀਆਂ ਜਾਂ ਜਿਵੇਂ ਹੋਏਗਾ, ਹਨਾ, ਉਸ ਟਾਈਮ ਦੇਖਾਂਗੇ।